ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਮੇਰਾ ਹੈਗਾ ਜੀ ਭਰਵੇਂ ਟੀਂਡੇ। ਅੱਜ ਅਸੀਂ ਟੀਂਡੇ ਜਿਹੜੇ ਆ ਭਰ ਕੇ ਬਣਾਵਾਂਗੇ, ਪਿਆਜ਼ ਪਾ ਕੇ ਬਣਾਵਾਂਗੇ। ਮੈਂ ਪਹਿਲਾਂ ਵੀ ਟੀਂਡਿਆਂ ਦਾ ਵਲੌਗ ਪਾਇਆ ਹੋਇਆ, ਮਗਰ ਉਹ ਟੀਂਡੇ ਜਿਹੜੇ ਸੀ ਮੈਂ ਕਟਿੰਗ ਕਰਕੇ ਬਣਾਏ ਸੀਗੇ। ਤੇ ਇਹ ਜਿਹੜਾ ਵਲੌਗ ਹੈਗਾ ਅੱਜ ਦਾ, ਇਹਨਾਂ ਨੂੰ ਅਸੀਂ ਟੀਂਡਿਆਂ ਨੂੰ ਭਰ ਕੇ ਬਣਾਵਾਂਗੇ। ਉਹਦੇ ਵਾਸਤੇ ਮੈਂ ਦੋ ਮੀਡੀਅਮ ਸਾਈਜ਼ ਦੇ ਜਿਹੜੇ ਸੀਗੇ ਪਿਆਜ਼ ਲਏ ਹੋਏ ਆ, ਪੰਜ ਛੇ ਹਰੀਆਂ ਮਿਰਚਾਂ ਲਈਆਂ, ਕਿਉਂਕਿ ਜਿਹੜੀ ਹਰੀ ਮਿਰਚ ਆ ਬਹੁਤ ਜ਼ਿਆਦਾ ਕੌੜੀ ਨਹੀਂ ਆ ਰਹੀ। ਤੇ ਤਿੰਨ ਚਾਰ ਜਿਹੜੀਆਂ ਲਸਣ ਦੇ ਪੀਸ ਹੁੰਦੇ ਆ ਉਹ ਲਏ ਆ ਮੈਂ, ਚਾਰ ਤੋਂ ਪੰਜ ਪੀਸ ਲਸਣ ਦੇ ਪਾ ਲਏ ਸੀਗੇ। ਤੇ ਇਹ ਜਿਹੜੇ ਟੀਂਡੇ ਹੈਗੇ ਨੇ ਬਿਲਕੁਲ ਘਰ ਦੇ ਫਰੈਸ਼ ਹੈਗੇ ਨੇ, ਮੇਰੀ ਭੈਣ ਮੈਨੂੰ ਦੇ ਕੇ ਗਈ ਸੀ ਤੇ ਉਹ ਅੱਧਾ ਕਿਲੋ ਦੇ ਕਰੀਬ ਹੋਣੇ ਆ। ਇਹਨਾਂ ਨੂੰ ਅੱਜ ਅਸੀਂ ਕਟਿੰਗ ਕਰਕੇ ਤੁਹਾਡੇ ਸਾਹਮਣੇ ਭਰ ਕੇ ਬਣਾਵਾਂਗੇ। ਇਹਨਾਂ ਨੂੰ ਮੈਂ ਛਿੱਲ ਕੇ, ਧੋ ਕੇ ਚੰਗੀ ਤਰ੍ਹਾਂ ਰੱਖ ਲਿਆ ਸੀਗਾ ਤੇ ਹੁਣ ਅਸੀਂ ਇਹਨਾਂ ਦੇ ਵਿੱਚ ਕੱਟ ਲਗਾਵਾਂਗੇ। ਇਸ ਤਰ੍ਹਾਂ ਕੱਟ ਲਗਾ ਕੇ ਫਿਰ ਇਹਨੂੰ ਅਸੀਂ ਫਿਲਿੰਗ ਕਰਾਂਗੇ ਮਸਾਲੇ ਦੀ, ਜਿਹੜਾ ਕਿ ਮਸਾਲਾ ਮੈਂ ਲਾਗੇ ਗ੍ਰਾਈਂਡ ਕਰਕੇ ਰੱਖਿਆ ਹੋਇਆ। ਉਹਦੇ ਵਿੱਚ ਮੈਂ ਅਜੇ ਆਪਣੇ ਮਿਰਚ ਮਸਾਲੇ ਜਿਹੜੇ ਹੈਗੇ ਆ ਉਹ ਮੈਂ ਅਜੇ ਐਡ ਨਹੀਂ ਕੀਤੇ ਹੋਏ। ਬਸ ਇਦਾਂ ਅਸੀਂ ਕੱਟ ਲਗਾਉਣੇ ਆ ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਕੱਟ ਕੇ ਵੀ ਜਿਹੜੇ ਟੀਂਡੇ ਬਣਾਈਦੇ ਉਹ ਵੀ ਬਹੁਤ ਸਵਾਦ ਲੱਗਦੇ ਆ। ਅੱਜ ਕੱਲ੍ਹ ਜਿਵੇਂ ਕਿ ਸੀਜ਼ਨ ਆ ਤੇ ਚਲੋ ਹਰ ਚੀਜ਼ ਜਿਹੜੀ ਸਵਾਦ ਲੱਗਦੀ ਆ ਜੀ। ਜੇ ਸਵਾਦ ਬਣਾਈਏ ਤੇ ਹੀ ਸਵਾਦ ਬਣਦੀ ਹੈ, ਨਹੀਂ ਤੇ ਫਿਰ ਤੇ ਤੁਹਾਨੂੰ ਪਤਾ ਹੀ ਆ, ਜਿੱਦਾਂ ਜਿੱਦਾਂ ਦਾ ਕੰਮ ਉਦਾਂ ਦਾ ਟੇਸਟ ਆਣਾ ਆ। ਬਸ ਇਦਾਂ ਅਸੀਂ ਕੱਟ ਲਗਾ ਕੇ ਪੂਰੇ ਜਿਹੜੇ ਆ ਟੀਂਡੇ ਆ ਰੈਡੀ ਕਰਾਂਗੇ। ਹੁਣ ਅਸੀਂ ਇਹ ਮਸਾਲੇ ਦੇ ਵਿੱਚ ਜਿਹੜੇ ਅਸੀਂ ਪਿਆਜ਼ ਗ੍ਰਾਈਂਡ ਕੀਤੇ ਹੋਏ ਆ, ਇਹਦੇ ਵਿੱਚ ਅਸੀਂ ਆਪਣੇ ਮਸਾਲੇ ਐਡ ਕਰਾਂਗੇ। ਨਮਕ ਜਿਹੜਾ ਟੇਸਟ ਦੇ ਅਕੋਰਡਿੰਗ ਹੀ ਪਾ ਰਹੇ ਆ। ਨਮਕ ਮੈਂ ਸੇਂਧਾ ਯੂਜ਼ ਕਰਦੀ ਹਾਂ, ਜ਼ਿਆਦਾ ਪੈਂਦਾ ਹੈ। ਤੇ ਹੁਣ ਅਸੀਂ ਪਾਵਾਂਗੇ ਇਹ 'ਚ ਗਰਮ ਮਸਾਲਾ, ਕਲਰ ਵਾਲੀ ਮਿਰਚ, ਹਲਦੀ ਪਾਵਾਂਗੇ। ਇਹਨੂੰ ਅਸੀਂ ਮਸਾਲਿਆਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਤੇ ਫਿਰ ਅਸੀਂ ਇਹਨਾਂ ਦੀ ਜਿਹੜੀ ਹੈ ਫਿਲਿੰਗ ਜਿਹੜੀ ਟੀਂਡਿਆਂ 'ਚ ਕਰਾਂਗੇ। ਹਾਂਜੀ, ਮਸਾਲਾ ਸਾਡਾ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੋਇਆ ਅਸੀਂ, ਤੇ ਹੁਣ ਅਸੀਂ ਟੀਂਡਿਆਂ ਦੇ ਵਿੱਚ ਇਹਨੂੰ ਫਿਲਿੰਗ ਕਰਾਂਗੇ ਇਹਦੀ। ਸੋ ਇਹ 'ਚ ਪਾਇਆ ਹੀ ਨਹੀਂ, ਕੱਟ ਨਹੀਂ ਲਾਇਆ, ਚਲੋ ਲੱਗ ਗਿਆ। ਇੱਦਾਂ ਭੁੱਲ ਜਾਈਦਾ ਕਦੀ ਕਦੀ, ਇੱਦਾਂ ਟੀਂਡੇ ਇਕੱਠੇ ਰੱਖੇ ਹੋਣ ਤੇ ਕਈਆਂ ਦੇ ਵਿੱਚ ਕੱਟ ਲੱਗ ਜਾਂਦਾ, ਕਈ ਵੈਸੇ ਹੀ ਰਹਿ ਜਾਂਦੇ ਵਿਚਾਰੇ, ਫਿਰ ਲਾਉਣਾ ਪੈਂਦਾ। ਹਾਂਜੀ, ਇੱਦਾਂ ਅਸੀਂ ਫਿਲਿੰਗ ਕਰਾਂਗੇ ਜਿੱਦਾਂ ਕਿ ਸਾਡੀਆਂ ਮਾਵਾਂ ਪਹਿਲਾਂ ਬਣਾਉਂਦੀਆਂ ਹੁੰਦੀਆਂ ਸੀ, ਚੌਂਕੇ ਚੁੱਲ੍ਹੇ ਦੇ ਵਿੱਚ ਬੈਠ ਕੇ ਤੇ ਨਾਲ ਨਾਲ ਟੀਂਡੇ ਭਰੀ ਜਾਣੇ, ਨਾਲੇ ਅੱਗ ਬਾਲੀ ਜਾਣੀ ਤੇ ਨਾਲੇ ਕੜਾਹੀ ਦੇ ਵਿੱਚ ਪਾਈ ਜਾਣੇ। ਇੱਦਾਂ ਹੀ ਅਸੀਂ ਸਾਰੇ ਟੀਂਡਿਆਂ ਨੂੰ ਚੰਗੀ ਤਰ੍ਹਾਂ ਫਿਲਿੰਗ ਕਰਕੇ ਰੈਡੀ ਕਰ ਲਾਂਗੇ, ਰੱਖ ਲਾਂਗੇ ਜੀ।
ਇਹ ਬਹੁਤ ਵਧੀਆ ਬਣਦੇ ਨੇ। ਤੁਹਾਨੂੰ ਅੱਗੇ ਬਣਾਉਣ ਦਾ ਜਿਹੜਾ ਤਰੀਕਾ ਆ, ਉਹ ਵੀ ਅਸੀਂ ਦੱਸਾਂਗੇ ਕਿ ਅਸੀਂ ਇਹਨਾਂ ਨੂੰ ਕਿੱਦਾਂ ਬਣਾ ਰਹੇ ਹਾਂ। ਬਸ ਇਹਨਾਂ ਨੂੰ ਫਿਲਿੰਗ ਕਰ ਲਈਏ ਇੱਕ ਵਾਰ। ਕੋਈ ਵਿੱਚੋਂ ਟੁੱਟ ਵੀ ਜਾਂਦੇ ਆ, ਜਦੋਂ ਛੋਟੇ ਹੁੰਦੇ ਆ ਨਾ, ਜਦੋਂ ਵਿੱਚ ਫਿਲਿੰਗ ਕਰਨ ਲੱਗੀਦਾ ਟੁੱਟ ਵੀ ਜਾਂਦੇ ਆ। ਦੇਖੋ ਲੈ, ਟੁੱਟ ਹੀ ਗਿਆ ਜੇ, ਦੱਸਦਿਆਂ ਦੱਸਦਿਆਂ ਟੁੱਟ ਗਿਆ। ਕੋਈ ਚੱਕਰ ਨਹੀਂ, ਇਹਨੇ ਵੀ ਵਿੱਚ ਗਲ ਜਾਣਾ, ਨਮਕ ਇਹਦੇ 'ਚ ਵੀ ਚੰਗੀ ਤਰ੍ਹਾਂ ਰਚ ਜਾਣਾ ਹੈ। ਇੰਨੀ ਵੀ ਵੱਡੀ ਕੋਈ ਦਿੱਕਤ ਨਹੀਂ ਹੈਗੀ, ਟੁੱਟ ਗਿਆ ਤਾਂ ਤੋੜ ਕੇ ਹੀ ਖਾਣੇ ਆਪਾਂ। ਇੱਦਾਂ ਕਰਕੇ ਸਾਰਿਆਂ ਨੂੰ ਅਸੀਂ ਫਿਲਿੰਗ ਕਰਕੇ ਰੈਡੀ ਕਰਾਂਗੇ। ਇੱਧਰ ਅਸੀਂ ਗੈਸ ਦੇ ਉੱਪਰ ਕੜਾਈ ਰੱਖ ਲਈ ਹੋਈ ਤੇ ਗੈਸ ਨੂੰ ਅਸੀਂ ਔਨ ਕੀਤਾ ਹੋਇਆ ਆ। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਜੀ ਮਸਟਰਡ ਆਇਲ। ਆਇਲ ਅਸੀਂ ਬਹੁਤ ਜ਼ਿਆਦਾ ਨਹੀਂ ਪਾਉਣਾ, ਡੀਪ ਫਰਾਈ ਨਹੀਂ ਕਰਨੇ, ਬਸ ਇਹ ਹਲਕਾ ਜਿਹਾ ਆਇਲ ਪਾ ਲਿਆ ਹੋਇਆ। ਹੁਣ ਇਹਨੂੰ ਹਲਕਾ ਜਿਹਾ ਹੀ ਗਰਮ ਕਰਾਂਗੇ ਅਸੀਂ। ਇਹਨੂੰ ਚੰਗੀ ਤਰ੍ਹਾਂ ਸਾੜ ਕੇ ਇਹਦਾ ਧੂੰਆਂ ਨਹੀਂ ਕੱਢਣਾ ਹੈਗਾ, ਉਹ ਚੰਗਾ ਨਹੀਂ ਹੁੰਦਾ ਸਿਹਤ ਵਾਸਤੇ, ਮਤਲਬ ਮਾੜੀ ਚੀਜ਼ ਹੁੰਦੀ ਹੈ। ਇਸ ਲਈ ਅਸੀਂ ਇਹਨੂੰ ਬਹੁਤ ਜ਼ਿਆਦਾ ਗਰਮ ਜਿਹੜਾ ਨਹੀਂ ਕਰਨਾ, ਨਾਰਮਲ ਜਿਹਾ ਗਰਮ ਕਰਕੇ ਇਹਦੇ 'ਚ ਟੀਂਡੇ ਪਾਵਾਂਗੇ। ਅਸੀਂ ਜਿਹੜੇ ਟੀਂਡੇ ਆ ਭਰ ਕੇ ਚੰਗੀ ਤਰ੍ਹਾਂ ਦੇਖ ਲਓ ਜੀ ਰੈਡੀ ਕਰ ਲਏ ਹੋਏ ਆ। ਤੇ ਹੁਣ ਸਾਡਾ ਜਿਹੜਾ ਉਧਰ ਤੇਲ ਆ, ਉਹ ਵੀ ਗਰਮ ਹੋ ਚੁੱਕਾ। ਹੁਣ ਅਸੀਂ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਹੋਣ ਵਾਸਤੇ ਪਾਵਾਂਗੇ। ਤੇਲ ਸਾਡਾ ਦੇਖੋ ਜੀ ਗਰਮ ਹੈ। ਇੱਦਾਂ ਅਸੀਂ ਹੌਲੀ ਹੌਲੀ ਛੱਡਾਂਗੇ ਇਹਨਾਂ ਵਿੱਚ, ਥੋੜਾ ਧਿਆਨ ਨਾਲ, ਹੱਥ ਤੇ ਛਿੱਟੇ ਨਾ ਪੈ ਜਾਣ ਜੀ। ਇਹਨਾਂ ਨੂੰ ਅਸੀਂ ਡੀਪ ਫਰਾਈ ਨਹੀਂ ਕਰਦੇ ਪਏ, ਮਤਲਬ ਨਾਰਮਲ ਆਇਲ ਪਾਇਆ ਸੀਗਾ। ਹੁਣ ਅਸੀਂ ਇਹਦੇ ਵਿੱਚ ਪਾਣਾ ਜੀ ਹਲਕਾ ਜਿਹਾ ਪਾਣੀ। ਉੱਤੋਂ ਅਸੀਂ ਇਹਨੂੰ ਕਰ ਦੇਣਾ ਹੈਗਾ ਜੀ ਕਵਰ ਤੇ ਗੈਸ ਕਰ ਦੇਣਾ ਹੈਗਾ ਬਿਲਕੁਲ ਸਲੋ ਫਲੇਮ ਤੇ, ਤਾਂ ਕਿ ਜਿਹੜੇ ਟਿੰਡੇ ਆ ਸਾਡੇ ਉਹ ਸੜਨ ਨਾ ਤੇ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ ਪੱਕ ਕੇ ਰੈਡੀ ਹੋਣ। ਇਸ ਲਈ ਅਸੀਂ ਇਹਦੇ 'ਚ ਪਾਣੀ ਪਾਇਆ ਕਿ ਜਿਹੜਾ ਸਟੀਮ ਦੇ ਨਾਲ ਹੀ ਸਾਡੇ ਜਿਹੜੇ ਟਿੰਡੇ ਆ ਬਣ ਕੇ ਤਿਆਰ ਹੋਣਗੇ। ਜ਼ਿਆਦਾ ਅਸੀਂ ਆਇਲ ਨਹੀਂ ਪਾਇਆ। ਆਇਲ ਜਿਹੜਾ ਉਹਨੂੰ ਤੁਸੀਂ ਬਾਅਦ ਵਿੱਚ ਛਾਨਣੀ ਦੇ ਉੱਪਰ ਟਿੰਡਿਆਂ ਨੂੰ ਕੱਢ ਕੇ ਤੇ ਆਇਲ ਕੱਢ ਵੀ ਸਕਦੇ ਹੋ। ਇਸ ਕਰਕੇ ਇਹ ਜ਼ਿਆਦਾ ਆਇਲੀ ਨਹੀਂ ਬਣਦੇ। ਤੇ ਤੁਸੀਂ ਮੇਰੀ ਰੈਸਪੀ ਨੂੰ ਟਰਾਈ ਜ਼ਰੂਰ ਕਰਨਾ, ਠੀਕ ਹੈ? ਵੇਟ ਕਰਦੇ ਆ ਇਹਦੇ ਬਣਨ ਤੱਕ। ਹੁਣ ਅਸੀਂ ਇਹਨਾਂ ਨੂੰ ਹਲਕਾ ਹਲਕਾ ਜਿਹੜਾ ਪਲਟਣਾ ਆ ਜੀ, ਜਿਵੇਂ ਕਿ ਮੈਂ ਫੋਰਕ ਦੀ ਹੈਲਪ ਦੇ ਨਾਲ ਹੀ ਇਹਨੂੰ ਪਲਟਦੀ ਹੁੰਦੀ ਆ। ਦੇਖੋ, ਇਦਾਂ ਬਹੁਤ ਵਧੀਆ ਪਲਟੇ ਜਾਂਦੇ ਆ, ਮਸਾਲਾ ਬਾਹਰ ਨਹੀਂ ਆਉਂਦਾ।
ਬਸ ਇਦਾਂ ਸਲੋ ਸਲੋ ਪਲਟ ਦੇਵਾਂਗੇ। ਇਹ ਵੀ ਇੱਕ ਬਹੁਤ ਵਧੀਆ ਆਈਡੀਆ ਆ ਪਲਟਣ ਦਾ ਇਹਨਾਂ ਨੂੰ। ਮੈਂ ਕੋਈ ਵੀ ਚੀਜ਼ ਭਰ ਕੇ ਬਣਾਉਣੀ ਆ, ਬੈਂਗਣ, ਕਰੇਲੇ, ਸ਼ਿਮਲਾ ਮਿਰਚ, ਟਿੰਡੇ, ਭਿੰਡੀ, ਕੁਝ ਵੀ ਬਣਾਵਾਂ ਤੇ ਮੈਂ ਬਸ ਫੋਕ ਦੀ ਹੈਲਪ ਦੇ ਨਾਲ ਹੀ ਇਹਨਾਂ ਨੂੰ ਉਲਟ ਪਲਟ ਜਿਹੜਾ ਕਰਦੀ ਆ। ਦੇਖੋ ਕਿੰਨੇ ਪਿਆਰ ਨਾਲ ਹੋ ਗਏ ਆ, ਮਤਲਬ ਕੋਈ ਨੁਕਸਾਨ ਵੀ ਨਹੀਂ ਹੋਇਆ ਹੈਗਾ। ਤੇ ਤੁਸੀਂ ਵੀ ਐਵੇਂ ਹੀ ਪਲਟ ਲਿਆ ਕਰੋ। ਅਸੀਂ ਇਹਨੂੰ ਹੁਣ ਫਿਰ ਤੋਂ ਕਵਰ ਕਰ ਦਾਂਗੇ। ਬਸ ਥੋੜੇ ਟਾਈਮ 'ਚ ਇਹਨਾਂ ਨੇ ਬਣ ਕੇ ਰੈਡੀ ਹੋ ਜਾਣਾ। ਅਸੀਂ ਇਹਦੇ 'ਚ ਨਾ ਥੋੜਾ ਜਿਹਾ ਮਸਾਲਾ ਪਾ ਰਹੇ ਹਾਂ ਜਿਹੜਾ ਕਿ ਬਚ ਗਿਆ ਸੀ, ਉਹ ਵੀ ਨਾਲ ਹੀ ਇਹਦੇ ਪੱਕ ਕੇ ਤਿਆਰ ਹੋ ਜਾਊਗਾ। ਬਿਲਕੁਲ ਥੋੜਾ ਹੀ ਬਚਿਆ ਹੀ, ਚਮਚ ਇੱਕ ਹੋਣਾ ਆ ਬਸ, ਇੰਨੇ ਵੀ ਫਿਰ ਨਾ ਨਾਲ ਹੀ ਰੈਡੀ ਹੋ ਜਾਣਾ ਪੱਕ ਕੇ। ਇਹਨੂੰ ਬਸ ਕਵਰ ਕਰ ਦਿੱਤਾ ਸੀ ਤੇ ਵੇਟ ਕਰਾਂਗੇ ਬਣਨ ਦੀ। ਮੈਂ ਇੱਕ ਵਾਰ ਫਿਰ ਤੋਂ ਜਿਹੜੇ ਟਿੰਡੇ ਆ ਪਲਟ ਦਿੱਤੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਬਸ ਇਹਨਾਂ ਨੂੰ ਹੁਣ ਜ਼ਿਆਦਾ ਸਮਾਂ ਨਹੀਂ, ਥੱਲੇ ਆਇਲ ਹੀ ਰਹਿ ਗਿਆ ਇਹਨਾਂ ਦੇ ਨੀਚੇ ਤੇ ਜਿਹੜਾ ਪਾਣੀ ਸੀਗਾ ਉਹ ਸੁੱਕ ਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਤੇ ਟਰਾਈ ਜ਼ਰੂਰ ਐਵੇਂ ਕਰਕੇ ਦੇਖਿਓ, ਕਿੰਨੇ ਵਧੀਆ ਬਣਦੇ ਨੇ ਟਿੰਡੇ। ਬਸ 2 ਮਿੰਟ ਲਈ ਹੋਰ ਪਕਾਵਾਂਗੇ। ਹਾਂਜੀ, ਟਿੰਡੇ ਬਣ ਕੇ ਬਿਲਕੁਲ ਰੈਡੀ ਨੇ, ਤੁਸੀਂ ਦੇਖ ਸਕਦੇ ਹੋ। ਫੋਕ ਨੂੰ ਅਸੀਂ ਇਦਾਂ ਦੇਖੋ, ਦੇਖੋ ਪੂਰੇ ਜਿਹੜੇ ਪੱਕ ਕੇ ਤਿਆਰ ਹੋ ਗਏ ਹੋਏ ਆ। ਅਸੀਂ ਗੈਸ ਨੂੰ ਹੁਣ ਆਫ ਕਰ ਦੇਵਾਂਗੇ ਤੇ ਇਹਨੂੰ ਅਸੀਂ ਅਲੱਗ ਤੋਂ ਡੂੰਘੇ ਵਿੱਚ ਕੱਢ ਲਵਾਂਗੇ। ਨੀਚੇ ਜਰਾ ਸਾ ਤੇਲ ਆ, ਜ਼ਿਆਦਾ ਨਹੀਂ ਆ, ਜਰਾ ਜਿਹਾ ਹੀ ਆ ਬਸ, ਤੇ ਉਹ ਵੀ ਅਸੀਂ ਕੱਢ ਲੈਣਾ ਇਹਨੂੰ। ਹਾਂਜੀ, ਅਸੀਂ ਜਿਹੜੇ ਟਿੰਡੇ ਆ ਜੀ ਕੱਢ ਲਏ ਹੋਏ ਆ ਜਾਲੀ ਦੇ ਵਿੱਚ ਤੇ ਅਸੀਂ ਇਹਨਾਂ ਦਾ ਹੁਣ ਜਿਹੜਾ ਤੇਲ ਆ ਦੇਖ ਲਓ, ਥੱਲੇ ਡ੍ਰੌਪ ਡ੍ਰੌਪ ਜਿਹੜੀ ਤੇਲ ਦੀ ਡਿੱਗਦੀ ਪਈ ਆ। ਤੇ ਬਸ ਜਿੰਨਾ ਅਸੀਂ ਤੇਲ ਇਹਦੇ ਚ ਪਾਇਆ ਸੀ ਉਹ ਸਾਰਾ ਕੜਾਈ ਦੇ ਵਿੱਚ ਨਿਕਲ ਜਾਣਾ ਆ। ਤੇ ਹੁਣ ਅਸੀਂ ਇਹਨੂੰ ਇੱਥੇ ਰੱਖ ਦਵਾਂਗੇ ਜੀ, ਜਿਹੜਾ ਕਿ ਤੇਲ ਐਕਸਟਰਾ ਨਿਕਲ ਜਾਏਗਾ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਟਿੰਡਿਆਂ ਨੂੰ ਖਾਵਾਂਗੇ, ਸਰਵ ਕਰਾਂਗੇ। ਤੇ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ, ਟਰਾਈ ਜ਼ਰੂਰ ਕਰਿਆ ਕਰੋ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.